ਬੜੇ ਬਚਨ ਨੇ ਸਾਧ ਸੰਗਤ ਕਰਨ ਵਾਲੇ, ਸਮਾਂ ਨਹੀਂ ਆਗਿਆ ਦਿੰਦਾ ਇੱਧਰ ਨੂੰ ਜਾਣ ਨੂੰ, ਪਰ ਸਿਮਰਨ ਕੀਤਾ, ਉਹਨਾਂ ਨੂੰ ਯਾਦ ਕਰਦੇ ਆ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਐਸੇ ਪਿਆਰਿਆਂ ਤੋਂ ਬਲ ਬਲ ਜਾਈਏ ਜਿਨ੍ਹਾਂ ਦਾ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਦੇ ਦਰਸ਼ਨ ਗੁਰੂ ਨਾਨਕ ਸਾਹਿਬ ਜੀਆਂ ਤੋਂ ਲੈ ਕੇ ਸਿਮਰਨ ਕੀਤਾ, ਉਹਨਾਂ ਨੂੰ ਯਾਦ ਕਰਦੇ ਆ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਐਸੇ ਪਿਆਰਿਆਂ ਤੋਂ ਬਲ ਬਲ ਜਾਈਏ ਜਿਨ੍ਹਾਂ ਦਾ। ਪਿਆਰਿਓ, 12 ਸਾਲ ਦੀ ਉਮਰ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਨਾਨਕ ਜੀਆਂ ਦੇ ਦਰਸ਼ਨ ਕੀਤੇ। ਇਤਿਹਾਸ ਕਹਿੰਦਾ ਹੈ ਵੀ ਪੁਰਾਤਨ ਨਾਮ ਬੂੜਾ ਹੁੰਦਾ ਸੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ radio spice TV. Radio spice TV ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਅੱਜ ਧੰਨ ਧੰਨ ਬਾਬਾ ਦਲੀਪ ਸਿੰਘ ਹੁਣਾਂ ਦੀ ਬਰਸੀ ਸਮਾਗਮ ਪਿੰਡ ਡੁਮੇਲੀ ਵਿਖੇ ਮਨਾਏ ਗਏ ਆ। ਆਓ ਆਪਾਂ ਜਾਣਦੇ ਹਾਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਕਿਹੜੇ ਕਿਹੜੇ ਜਥੇ ਪਹੁੰਚੇ ਆ ਤੇ ਇਹ ਪ੍ਰੋਗਰਾਮ ਕਿਸ ਕਿਸ ਤਰ੍ਹਾਂ ਮਨਾਏ ਗਏ ਹਨ। ਸਾਡੇ ਨਾਲ ਬਾਬਾ ਜੀ ਜੁੜੇ ਆ। ਬਾਬਾ ਜੀ, ਕਿਹੜਾ ਕਿਹੜਾ ਅੱਜ ਪ੍ਰੋਗਰਾਮ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਗੁਰਸਿੱਖ ਜਥੇਬੰਦੀਆਂ ਨੂੰ, ਸਰਬੱਤ ਸੰਗਤਾਂ ਨੂੰ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਨਗਰ ਸਾਡਾ ਡੁਮੇਲੀ, ਦਾਸ ਸੁਖਤੇਜ ਸਿੰਘ ਡੁਮੇਲੀ ਵਾਲੇ, ਸਾਡਾ ਨਗਰ ਡੁਮੇਲੀ ਅੱਜ ਸਤਿਕਾਰਯੋਗ ਸੱਚਖੰਡ ਵਾਸੀ ਸ਼੍ਰੀਮਾਨ ਬ੍ਰਹਮ ਗਿਆਨੀ ਮਹਾਂਪੁਰਸ਼ ਤਤਵੇਤੇ ਧੰਨ ਧੰਨ ਬਾਬਾ ਦਲੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅੱਜ 75ਵੀਂ ਬਰਸੀ ਦੇ ਸੰਬੰਧ ਦੇ ਵਿੱਚ ਜੋ ਕਾਫੀ ਪਿਛਲੇ ਦਿਨਾਂ ਤੋਂ ਲਗਭਗ 17 ਤਰੀਕ ਤੋਂ ਇਹ ਸਮਾਗਮ ਚੱਲ ਰਹੇ ਨੇ। ਪਹਿਲਾ ਸਮਾਗਮ ਜਿਹੜੇ ਸੀ ਉਹ ਰਾਤਰੀਆਂ ਦੇ ਸੀ। ਸੋ ਅੱਜ ਦੇ ਦਿਨ ਇਹ ਜਿਹੜਾ 4, 5, 6 ਭਾਦੋਂ ਦਾ ਸਾਲਾਨਾ ਸਮਾਗਮ ਹੀ ਹੁੰਦਾ ਹੈ। ਸੋ ਅੱਜ ਦੇ ਦਿਨ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਉਪਰੰਤ ਜਿਹੜੇ ਪੰਡਾਲ ਹੈ ਉਹ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਉਹ ਸਜੇ ਨੇ, ਜਿਸ ਦੇ ਵਿੱਚ ਪੰਥ ਪ੍ਰਸਿੱਧ ਢਾਡੀ ਸਿੰਘਾਂ ਨੇ, ਰਾਗੀ ਸਿੰਘਾਂ ਨੇ, ਕਥਾਵਾਚਕ ਸਿੰਘਾਂ ਨੇ ਔਰ ਇਸ ਤੋਂ ਬਿਨਾਂ ਸਮੂਹ ਨਿਰਮਲੇ ਮਹਾਂਪੁਰਸ਼ਾਂ ਨੇ, ਸਾਡੇ ਸਾਰੇ ਦੁਆਬੇ ਦੇ ਔਰ ਮਾਲਵੇ ਦੇ ਸਾਰੇ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ। ਦਾਸ ਜੇ ਇਕੱਲੇ ਇਕੱਲੇ ਮਹਾਂਪੁਰਸ਼ਾਂ ਦਾ, ਢਾਡੀ ਸਿੰਘਾਂ ਦਾ ਨਾਮ ਲਵੇਗਾ, ਕਾਫੀ ਲੰਬਾ ਹੋ ਜਾਣਾ, ਕਿਉਂਕਿ ਬਹੁਤ ਸਾਰੀਆਂ ਹਸਤੀਆਂ, ਸਤਿਕਾਰਯੋਗ ਸ਼ਖਸੀਅਤਾਂ ਜਿਵੇਂ ਸਿੰਘ ਸਾਹਿਬਾਨ ਜੀ, ਉਹ ਸਭ ਨੇ ਇਸ ਸਥਾਨ ਤੇ ਅੱਜ ਨਤਮਸਤਕ ਹੋ ਕੇ ਸੰਗਤਾਂ ਦੇ ਦਰਸ਼ਨ ਵੀ ਕੀਤੇ ਨੇ ਔਰ ਗੁਰਮਤਿ ਦਾ ਸੁਨੇਹਾ ਦੇਣ ਵਾਸਤੇ ਸਾਰੀਆਂ ਜਥੇਬੰਦੀਆਂ, ਭਾਵੇਂ ਉਹ ਨਿਹੰਗ ਸਿੰਘਾਂ ਦੇ ਰੂਪ ਦੇ ਵਿੱਚ ਨੇ ਤੇ ਭਾਵੇਂ ਉਹ ਨਿਰਮਲੇ ਮਹਾਂਪੁਰਸ਼ਾਂ ਦੇ ਰੂਪ ਦੇ ਵਿੱਚ ਨੇ, ਸਭ ਨੇ ਹਾਜ਼ਰੀ ਭਰੀ ਹੈ। ਸੋ ਜਿੱਥੇ ਸਾਡੀ ਡੁਮੇਲੀ ਨਗਰ ਦੀ ਸੰਗਤ ਹੈ, ਇਸ ਤੋਂ ਬਿਨਾਂ ਇਸ ਸਥਾਨ ਤੇ ਸ਼੍ਰੀਮਾਨ ਸੰਤ ਬਾਬਾ ਦਲੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਸਾਧ ਸੰਗਤ ਜੀ ਦੇਸ਼ਾਂ ਵਿਦੇਸ਼ਾਂ ਤੋਂ ਵੀ ਵਿਸ਼ੇਸ਼ ਤੌਰ ਤੇ ਇਹ 4, 5, 6 ਭਾਦੋ ਨੂੰ ਜਿਹੜੇ ਸਮਾਗਮ ਹੁੰਦੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ ਨੇ। ਔਰ ਇਹ ਸਾਲਾਨਾ ਸਮਾਗਮ ਸਾਡੇ ਇਲਾਕੇ ਦੇ ਵਿੱਚ ਮੰਨਿਆ ਪਰਮੰਨਿਆ ਸਮਾਗਮ ਹੈ। ਸੋ ਬਹੁਤ ਦਿਨ ਪਹਿਲਾਂ ਹੀ ਸਾਡੇ ਨਗਰ ਡੁਮੇਲੀ ਵਾਲੇ ਜਿਹਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਸੋ ਅੱਜ ਸਾਰੇ ਸਮਾਗਮਾਂ ਦੀ ਸਮਾਪਤੀ ਹੋਈ ਹੈ। ਮੁੱਖ ਸੇਵਾਦਾਰ ਸਤਿਕਾਰਯੋਗ ਸੰਤ ਬਾਬਾ ਪ੍ਰੀਤਮ ਸਿੰਘ ਜੀ, ਜੋ ਇੱਥੋਂ ਦੇ ਮੁੱਖ ਸੇਵਾਦਾਰ ਨੇ, ਉਹਨਾਂ ਨੇ ਆਏ ਹੋਏ ਸਾਰੇ ਮਹਾਂਪੁਰਸ਼ਾਂ ਨੂੰ ਜੀਓ ਆਇਆਂ ਵੀ ਕਿਹਾ। ਸਾਰੀਆਂ ਜਥੇਬੰਦੀਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਿੰਘ ਸਾਹਿਬਾਨਾਂ ਨੂੰ ਜਿੱਥੇ ਜੀਓ ਆਇਆਂ ਕਿਹਾ, ਉੱਥੇ ਬਹੁਤ ਸਤਿਕਾਰ ਦੇ ਨਾਲ ਉਹਨਾਂ ਨੂੰ ਸਟੇਜ ਤੱਕ ਲਿਜਾਣ ਦੀ ਜ਼ਿੰਮੇਵਾਰੀ ਜਿਹੜੀ ਸਾਡੇ ਸਿੰਘਾਂ ਦੀ, ਸਟੇਜ ਤੋਂ ਲਿਆ ਕੇ ਸਾਰੀ ਜਲ ਪਾਣੀ, ਸਾਰੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ। ਸੋ ਕਹਿਣ ਦਾ ਭਾਵ ਬੜਾ ਅਦਬ ਸਤਿਕਾਰ ਇਸ ਸਥਾਨ ਤੇ ਸਮੂਹ ਜਥੇਬੰਦੀਆਂ ਦਾ ਹਰ ਵਾਰ ਕੀਤਾ ਜਾਂਦਾ ਹੈ। ਸੋ ਅੱਜ ਵੀ ਉਵੇਂ ਹੀ ਸਾਰਾ ਸਤਿਕਾਰ ਜਥੇਬੰਦੀਆਂ ਦਾ, ਸਿੰਘ ਸਾਹਿਬਾਨਾਂ ਦਾ, ਸਭ ਦਾ ਸਤਿਕਾਰ ਕੀਤਾ ਹੈ, ਸਿਰਪਾਓ ਦੇ ਕੇ ਸਭ ਨੂੰ ਨਵਾਜਿਆ ਹੈ। ਸੋ ਦਾਸ ਆਪਣੇ ਵੱਲੋਂ, ਨਗਰ ਡੁਮੇਲੀ ਵੱਲੋਂ ਤੇ ਵੀਰ ਜੀ ਜਿਹੜੇ ਸਪਾਈਸ ਚੈਨਲ ਵਾਲੇ ਨੇ, ਇਹਨਾਂ ਦੇ ਮਾਧਿਅਮ ਰਾਹੀਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਸੰਗਤਾਂ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਹਾਜ਼ਰੀਆਂ ਭਰੀਆਂ। ਉਹਨਾਂ ਸਮੂਹ ਸਾਡੇ ਨਗਰ, ਇਲਾਕਾ, ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਸਭ ਨੂੰ ਦਾਸ ਜੀਓ ਆਇਆਂ ਔਰ ਸਭ ਦਾ ਧੰਨਵਾਦ ਆਪਣੇ ਵੱਲੋਂ ਵੀ ਕਰਦਾ ਹਾਂ, ਸਤਿਕਾਰਯੋਗ ਸੰਤ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲਿਆਂ ਵੱਲੋਂ ਵੀ ਕਰਦਾ ਹਾਂ ਔਰ ਸਮੂਹ ਡੁਮੇਲੀ ਵੱਲੋਂ ਸਭ ਸੰਗਤਾਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।